Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਸਲੋਕ ਡਖਣੇ ਮਹੱਲਾ ਪੰਜਵਾ। ਜੋ ਡੁਬੰਦੋ ਆਪ ਸੋ ਤਰਾਏ ਕਿਨ ਖੇ। ਹੇ ਭਾਈ, ਜਿਹੜਾ ਮਨੁੱਖ ਆਪ ਹੀ ਪਾਣੀ ਵਿੱਚ ਡੁੱਬ ਰਿਹਾ ਹੋਵੇ, ਉਹ ਕਿਨ ਖੇ ਭਾਵ ਕਿੰਨਾਂ ਨੂੰ ਤਾਰ ਸਕਦਾ ਹੈ? ਅਥਵਾ ਜਿਹੜਾ ਮਨੁੱਖ ਸੰਸਾਰ ਸਮੁੰਦਰ ਅੰਦਰ ਵਿਸ਼ਿਆਂ ਦੇ ਜਲ ਵਿੱਚ ਡੁੱਬ ਰਿਹਾ ਹੈ, ਉਹ ਖੇ ਕਹੀਏ ਚਿਦਾਕਾਸ਼ ਸਰੂਪ ਦੀ ਸਿਖਿਆਤਤਾ ਕਰਕੇ ਕਿੰਨਾਂ ਨੂੰ ਤਾਰ ਸਕਦਾ? ਭਾਵ ਕਿਸੇ ਨੂੰ ਵੀ ਨਹੀਂ ਤਾਰ ਸਕਦਾ। ਤਾਰਿਦੜੋ ਭੀ ਤਾਰ ਨਾਨਕ ਪਿਰ ਸਿਉ ਰਤਿਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਜੋ ਪਿਰ ਪਤੀ ਪ੍ਰਮਾਤਮਾ ਦੇ ਪ੍ਰੇਮ ਨਾਲ ਰੰਗਿਆ ਹੋਇਆ, ਉਹ ਆਪ ਤਾਰਿਦੜੋ ਤਰਿਆ ਹੋਇਆ ਹੈ ਤੇ ਹੋਰਨਾਂ ਨੂੰ ਵੀ ਤਾਰਨਾ ਕਰਦਾ ਹੈ। ਮਹੱਲਾ ਪੰਜਵਾ। ਜਿੱਥੈ ਕੋਇ ਕਥਨ ਨਾਉ ਸੁਣੰਦੋ ਮਾ ਪਿਰੀ। ਜਿਸ ਜਗ੍ਹਾ ਕੋਈ ਗੁਰਮੁਖ ਪਰਮੇਸ਼ਰ ਦਾ ਨਾਮ ਕਥਨ ਕਰਦੇ ਹਨ ਅਤੇ ਮਾ ਪਿਰੀ ਮੇਰੇ ਪਿਰੀ ਪਿਆਰੇ ਪ੍ਰਭੂ ਦਾ ਨਾਮ ਸੁਣੰਦੋ ਸੁਣਦੇ ਹਨ। ਮੂੰ ਜਲਾਊ ਤਥ ਨਾਨਕ ਪਿਰੀ ਪਸੰਦੋ ਹਰਿਓ ਥੀਓਸ। ਮੂੰਹ ਹੁੰਦਾ ਮੈਂ, ਤਥ ਭਾਵ ਤਿਸ ਸੰਗਤ ਰੂਪੀ ਥਾਂ ਵਿੱਚ, ਜਲਾਊ ਚੱਲ ਕੇ ਜਾਂਦਾ ਹਾਂ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉੱਥੇ ਕਥਨ ਕਰਨ ਵਾਲਿਆਂ ਤੇ ਸੁਣਨ ਵਾਲਿਆਂ ਅੰਦਰ ਪ੍ਰਤੱਖ ਪਿਰੀ ਪਿਆਰੇ ਰੱਬ ਨੂੰ ਵਸਦਾ ਦੇਖ ਕੇ ਮੈਂ ਹਰਿਓ ਹਰਾ ਭਰਾ ਥੀਓਸ ਹੋ ਜਾਵਾਂਗਾ। ਅਥਵਾ ਜਿਸ ਹਿਰਦੇ ਰੂਪੀ ਥਾਂ ਵਿੱਚ ਕੋਈ ਪਰਮੇਸ਼ਰ ਦੇ ਨਾਮ ਦਾ ਕਥਨ ਕਰਦਾ ਹੈ ਅਤੇ ਮੇਰੇ ਪਿਆਰੇ ਪ੍ਰਭੂ ਦਾ ਨਾਮ ਸ਼ਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸੁਣਦਾ ਹੈ, ਅੰਤਰਜਾਮੀ ਪ੍ਰਭੂ ਆਖਦਾ ਹੈ ਕਿ ਮੈਂ ਉਸ ਦੇ ਹਿਰਦੇ ਵਿੱਚ ਚੱਲ ਕੇ ਸਾਖਸ਼ਾਤ ਹੁੰਦਾ ਹਾਂ। ਸਤਿਗੁਰੂ ਜੀ ਕਥਨ ਕਰਦੇ ਕਿ ਉਸ ਮਨੁੱਖ ਨੇ ਪ੍ਰਭੂ ਨੂੰ ਦੇਖਣਾ ਕੀਤਾ ਹੈ ਅਤੇ ਉਸੇ ਦਾ ਚਿੱਤ ਸ਼ੁਭ ਗੁਣਾਂ ਕਰਕੇ ਹਰਾ ਭਰਾ ਹੋਇਆ। ਮਹੱਲਾ ਪੰਜਵਾ। ਮੇਰੀ ਮੇਰੀ ਕਿਆ ਕਰਹਿ ਪੁੱਤਰ ਕਲੱਤਰ ਸਨੇਹ। ਹੇ ਜੀਵ, ਤੂੰ ਆਪਣੇ ਪੁੱਤਰਾਂ ਤੇ ਕਲੱਤਰ ਇਸਤਰੀ ਦੇ ਸਨੇਹ ਪ੍ਰੇਮ ਮੋਹ ਦੇ ਅਧੀਨ ਹੋ ਕੇ ਮੇਰੀ ਮੇਰੀ ਕੀ ਕਰਦਾ ਰਹਿੰਦਾ ਹੈ? ਨਾਨਕ ਨਾਮ ਵਿਹੂਣੀਆਂ ਨੇ ਮੁਣੀਆਦਾ ਦੇਹ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਨਾਮ ਤੋਂ ਵਿਹੂਣੀਆਂ ਹੀਣੀ ਖਾਲੀ ਹੋਣ ਕਰਕੇ ਤੇਰੀ ਇਹ ਦੇਹ ਕਾਇਆ ਨੇ ਮੁਣੀਆਦਾ ਮੁਣਿਆਦ ਤੋਂ ਬਿਨਾਂ ਝੂਠੀ ਹੀ ਹੈ।
ਪੌੜੀ। ਨੈਣੀ ਦੇਖੋ ਗੁਰ ਦਰਸਨੋ ਗੁਰ ਚਰਣੀ ਮੱਥਾ। ਮੈਂ ਤਾਂ ਆਪਣੇ ਪ੍ਰਤੱਖ ਮਨ ਬੁੱਧ ਵਿਵੇਕ ਵਿਰਾਗ ਰੂਪੀ ਨੇਤਰਾਂ ਕਰਕੇ ਗੁਰਾਂ ਦੇ ਦਰਸ਼ਨੋਂ ਦੀਦਾਰਾਂ ਨੂੰ ਦੇਖਣਾ ਕਰਦਾ ਅਤੇ ਗੁਰਾਂ ਦੇ ਚਰਨਾਂ ਉੱਪਰ ਆਪਣਾ ਮੱਥਾ ਮਸਤਕ ਧਰਨਾ ਕਰਦਾ। ਪੈਰੀ ਮਾਰਗ ਗੁਰ ਚੱਲਦਾ ਪੱਖਾ ਫੇਰੀ ਹੱਥਾ। ਆਪਣੇ ਪ੍ਰਤੱਖ ਪੈਰੀਂ ਭਾਵ ਚਰਨਾਂ ਨਾਲ ਗੁਰਾਂ ਦੇ ਦਰ ਉੱਪਰ ਚੱਲਣਾ ਕਰਦਾ ਹਾਂ ਅਤੇ ਹੱਥਾਂ ਹੱਥਾਂ ਨਾਲ ਗਰਮੀ ਦੀ ਰੁੱਤ ਵਿੱਚ ਪੱਖਾ ਫੇਰਨਾ ਕਰਦਾ ਅਥਵਾ ਭੈ ਰੂਪੀ ਚਰਨਾਂ ਨਾਲ ਪਰਮੇਸ਼ਰ ਦੀ ਭਗਤੀ ਦੇ ਰਸਤੇ ਉੱਪਰ ਚੱਲਣਾ ਕਰਦਾ ਅਤੇ ਸੰਸਾਰ ਵੱਲੋਂ ਪੱਖ ਫੇਰਨ ਰੂਪ ਪੱਖਾ ਆਪਣੇ ਪ੍ਰੇਮ ਰੂਪੀ ਹੱਥਾਂ ਨਾਲ ਫੇਰਨਾ ਕਰਦਾ। ਅਕਾਲ ਮੂਰਤ ਹਿਰਦੈ ਧਿਆਏ ਦਾ ਦਿਨ ਰੈਨ ਜਪੰਥਾ। ਕਾਲ ਤੋਂ ਰਹਿਤ ਮੂਰਤ ਹਸਤੀ ਸਰੂਪ ਨੂੰ ਆਪਣੇ ਹਿਰਦੈ ਹਿਰਦੇ ਵਿੱਚ ਆਰਾਧਨਾ ਕਰਦਾ ਅਤੇ ਦਿਨ ਰਾਤ ਉਸ ਦਾ ਨਾਮ ਜਪੰਥਾ ਜਪਦਾ ਵਾ ਜਪੰਥਾ। ਸੋ ਸਾਧ ਸੰਗਤ ਰੂਪੀ ਥਾਂ ਵਿੱਚ ਸਥਿਤ ਹੋ ਕੇ ਉਸ ਦਾ ਨਾਮ ਜਪਨ ਕਹੀਏ ਜਪਦਾ। ਮੈਂ ਛੱਡਿਆ ਸਗਲ ਅਪਾਇਣੋ ਪਰਵਾਸੈ ਗੁਰ ਸਮਰੱਥਾ। ਸਰਬ ਸ਼ਕਤੀਵਾਨ ਗੁਰਾਂ ਦੇ ਭਰੋਸੇ ਹੋ ਕਰਕੇ ਮੈਂ ਸਾਰਾ ਅਪਾਇਣੋ ਆਪਾ ਭਾਵ ਹੰਕਾਰ ਛੱਡਿਆ ਤਿਆਗਣਾ ਕੀਤਾ ਹੈ। ਗੁਰ ਬਖਸ਼ਿਆ ਨਾਮ ਨਿਧਾਨ ਸਭੋ ਦੁਖ ਲੱਥਾ। ਸਤਿਗੁਰਾਂ ਨੇ ਮੈਨੂੰ ਨਾਮ ਦਾ ਖਜ਼ਾਨਾ ਬਖਸ਼ਣਾ ਕੀਤਾ ਹੈ, ਜਿਸ ਕਰਕੇ ਮੇਰਾ ਸਾਰਾ ਹੀ ਦੁੱਖ ਲਹਿ ਗਿਆ ਹੈ। ਭੋਗੋ ਭੁੰਚੋ ਭਾਈ ਹੋ ਪੱਲੇ ਨਾਮ ਅਗੱਥਾ। ਹੇ ਭਾਈ ਹੋ ਭਾਈ ਜਨੋ, ਤੁਸੀਂ ਵੀ ਨਾਮ ਦਾ ਖਜ਼ਾਨਾ ਆਪ ਭੋਗਣਾ ਕਰੋ ਅਤੇ ਹੋਰਨਾਂ ਨੂੰ ਭੁੰਚੋ ਛਕਾਉਣਾ ਕਰੋ, ਭਾਵ ਆਪ ਨਾਮ ਜਪੋ ਤੇ ਹੋਰਨਾਂ ਨੂੰ ਜਪਾਉਣਾ ਕਰੋ। ਆਪਣੇ ਹਿਰਦੇ ਰੂਪੀ ਪੱਲੇ ਵਿੱਚ ਅਗੱਥਾ ਅਕਈਏ ਕਥਨੀਏ ਪਰਮੇਸ਼ਰ ਦੇ ਨਾਮ ਨੂੰ ਧਾਰਨ ਕਰਕੇ ਰੱਖੋ। ਨਾਮ ਦਾਨ ਇਸਨਾਨ ਦ੍ਰਿੜ ਸਦਾ ਕਰੋ ਗੁਰ ਕਥਾ। ਨਾਮ ਜਪਣਾ ਕਰੋ, ਧਰਮ ਦੀ ਕਿਰਤ ਕਰਕੇ ਦਾਨ ਕਰੋ, ਅੰਮ੍ਰਿਤ ਵੇਲੇ ਇਸ਼ਨਾਨ ਕਰਨ ਰੂਪ ਗੁਰਮਤਿ ਦੇ ਅਸੂਲਾਂ ਨੂੰ ਦ੍ਰਿੜ ਪਰਪੱਕ ਕਰੋ ਅਤੇ ਹਮੇਸ਼ਾ ਗੁਰਾਂ ਦੀ ਸਰੂਪ ਲੱਖਣਾ ਤੇ ਤਟਸਥੀ ਲੱਖਣਾ ਕਰਕੇ ਨਿਰਗੁਣ ਤੇ ਸਰਗੁਣ ਰੂਪ ਦੀ ਕਥਾ ਸੁਣੋ ਕਰੋ। ਸਹਿਜ ਭਇਆ ਪ੍ਰਭ ਪਾਇਆ ਜਮ ਕਾ ਭਉ ਲੱਥਾ। ਇਸ ਪ੍ਰਕਾਰ ਜਦੋਂ ਸਹਿਜ ਗਿਆਨ ਹੋਇਆ ਤਦੋਂ ਪਰਮੇਸ਼ਰ ਨੂੰ ਪਾਉਣਾ ਕੀਤਾ ਹੈ ਅਤੇ ਜਮਦੂਤਾਂ ਦਾ ਭਉ ਡਰ ਵੀ ਲੱਥਾ ਲਹਿ ਗਿਆ ਹੈ। ਸ਼ਲੋਕ ਮਹੱਲਾ ਸ਼ਲੋਕ ਡਖਣੇ ਮਹੱਲਾ ਪੰਜਵਾ। ਲੱਗੜੀਆ ਪ੍ਰਿਯਨ ਪੇਖੰਦੀਆ ਨਾ ਤਿਪੀਆ।
ਮਹਾਤਮਾ ਜਨਾਂ ਦੀਆਂ ਬਿਰਤੀਆਂ ਅੱਖਾਂ ਪ੍ਰਿਅਨ ਪਿਆਰੇ ਪਤੀ ਪਰਮੇਸ਼ਰ ਦੇ ਸਰੂਪ ਵਿੱਚ ਲੱਗੜੀਆਂ ਲੱਗੀਆਂ ਹੋਈਆਂ ਅਤੇ ਉਸ ਸਰੂਪ ਨੂੰ ਪੇਖੰਦੀਆਂ ਤੱਕਦੀਆਂ ਤਿਪੀਆ ਤ੍ਰਿਪਤ ਨਹੀਂ ਹੁੰਦੀਆਂ। ਹੱਬ ਮਝਾਹੂ ਸੋ ਧਣੀ ਬਿਆ ਨ ਡਿਠੋ ਕੋਇ। ਉਹ ਧਣੀ ਮਾਲਕ ਪ੍ਰਭੂ ਹੱਬ ਸਾਰਿਆਂ ਦੇ ਹਿਰਦਿਆਂ ਦੇ ਮਝਾਹੂ ਵਿੱਚ ਵਸ ਰਿਹਾ। ਅਸੀਂ ਉਸ ਤੋਂ ਬਿਨਾਂ ਉਸ ਵਰਗਾ ਹੋਰ ਕੋਈ ਵੀ ਬਿਆ ਦੂਜਾ ਨਹੀਂ ਡਿਠੋ ਦੇਖਦੇ। ਮਹੱਲਾ ਪੰਜਵਾ। ਕਥੜੀਆ ਸੰਤਾਹ ਤੇ ਸੁਖਾਊ ਪੰਧੀਆ। ਜੋ ਸ਼ਾਂਤ ਚਿੱਤ ਸੰਤ ਜਨਾਂ ਦੀਆਂ ਪਰਮੇਸ਼ਰ ਦੀਆਂ ਪ੍ਰਾਪਤੀ ਵਾਲੀਆਂ ਕਥਾਵਾਂ ਹਨ, ਉਹ ਸੁੱਖ ਦੀਆਂ ਪੰਧੀਆਂ ਗਲੀਆਂ ਹਨ ਵਾ ਸੁੱਖ ਸਰੂਪ ਵਿੱਚ ਪਹੁੰਚਾਉਣ ਵਾਲੀਆਂ ਪੱਧਰੀਆਂ ਪਈਆਂ ਹਨ। ਨਾਨਕ ਲੱਦੜੀਆ ਤਿਨਾਹ ਜਿਨਾ ਭਾਗ ਮਥਾਹੜੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਇਹ ਕਥਾਵਾਂ ਉਹਨਾਂ ਨੂੰ ਲੱਦੜੀਆ ਲੱਭਦੀਆਂ ਪ੍ਰਾਪਤ ਹੁੰਦੀਆਂ ਜਿਨ੍ਹਾਂ ਦੇ ਮਥਾਹੜੈ ਮੱਥੇ ਦੇ ਸ੍ਰੇਸ਼ਟ ਭਾਗ ਲੇਖ ਹਨ। ਮਹੱਲਾ ਪੰਜਵਾ। ਡੂੰਗਰ ਜਲਾ ਥਲਾ ਭੂਮ ਬਨਾ ਫਲ ਕੰਦਰਾ, ਪਾਤਾਲਾ ਆਕਾਸ ਪੂਰਨ ਹੱਬ ਘਟਾ। ਹੇ ਭਾਈ, ਡੂਗਰ ਹੁੰਦਾ ਪਹਾੜਾਂ, ਜਲਾਂ ਪਾਣੀਆਂ, ਥਲਾਂ ਖੁਸ਼ਕ ਥਾਵਾਂ, ਭੂਮ ਧਰਤੀ, ਬਨਾਂ ਜੰਗਲਾਂ ਤੇ ਫਲਾਂ ਅਤੇ ਕੰਦਰਾਂ ਗੁਫਾਵਾਂ, ਸਾਰੇ ਪਤਾਲਾਂ, ਸਾਰੇ ਆਕਾਸ਼ਾਂ ਆਦਿ ਹੱਬ ਸਾਰੇ ਘਟਾਂ ਵਿੱਚ ਹੀ ਹਰੀ ਜਿਹੜਾ ਪਰਿਪੂਰਨ ਹੋ ਰਿਹਾ ਹੈ। ਨਾਨਕ ਪੇਖ ਜੀਉ ਨਾਨਕ ਪੇਖ ਜੀਉ ਇਕਤ ਸੂਤ ਪਰੋਤੀਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਮੈਂ ਉਸੇ ਪ੍ਰਭੂ ਨੂੰ ਵੇਖ ਕੇ ਜਿਉਂਦਾ ਹਾਂ ਜਿਸ ਨੇ ਸਾਰੀ ਸ੍ਰਿਸ਼ਟੀ ਆਪਣੇ ਇੱਕ ਚੇਤਨ ਸੱਤਾ ਸੁਆਸਾਂ ਰੂਪੀ ਸੂਤ ਵਿੱਚ ਪਰੋਈ ਹੋਈ, ਇੱਕ ਬ੍ਰਹਮ ਗਿਆਨ ਰੂਪ ਸੂਤ ਵਿੱਚ ਸਭ ਦੀਆਂ ਬਿਰਤੀਆਂ ਪਰੋਈਆਂ ਹੋਈਆਂ ਹਨ। ਪੌੜੀ। ਹਰ ਜੀ ਮਾਤਾ ਹਰ ਜੀ ਪਿਤਾ ਹਰ ਜੀਉ ਪ੍ਰਤਪਾਲਕ। ਹੇ ਭਾਈ, ਪ੍ਰਭੂ ਹੀ ਜੀ ਹੀ ਅਭਿੰਨ ਨਿਮਿਤ ਉਪਾਦਾਨ ਕਾਰਨ ਹੋਣ ਕਰਕੇ ਮਾਤਾ ਰੂਪ ਹੈ, ਪ੍ਰਭੂ ਜੀ ਹੀ ਪਿਤਾ ਰੂਪ ਹੈ ਤੇ ਪ੍ਰਭੂ ਜੀ ਹੀ ਸਭ ਨੂੰ ਪ੍ਰਤਪਾਲਕ ਪਾਲਣ ਵਾਲਾ ਹੈ। ਹਰ ਜੀ ਮੇਰੀ ਸਾਰ ਕਰੇ ਹਮ ਹਰ ਕੇ ਬਾਲਕ। ਹਰੀ ਪ੍ਰਭੂ ਜੀ ਹੀ ਮੇਰੀ ਸਾਡੀ ਸਾਰ ਸੰਭਾਲ ਕਰਦਾ, ਹਮ ਅਸੀਂ ਪ੍ਰਭੂ ਦੇ ਹੀ ਬਾਲਕ ਬੱਚੇ ਹਾਂ। ਸਹਿਜੇ ਸਹਿਜ ਖਿਲਾਏ ਦਾ ਨਹੀਂ ਕਰਦਾ ਆਲਕ। ਉਹ ਆਪਣੇ ਜਨਾਂ ਨੂੰ ਸੁਭਾਵਕ ਹੀ ਗਿਆਨ ਵਿੱਚ ਵਾ ਪ੍ਰੇਮ ਦੀ ਖੇਡ ਖਿਡਾਉਣਾ ਕਰਦਾ ਹੈ ਅਤੇ ਇਸ ਗੱਲੋਂ ਉਹ ਰਤਾ ਭਰ ਵੀ ਆਲਕ ਆਲਸ ਨਹੀਂ ਕਰਦਾ। ਔਗਣ ਕੋ ਨ ਚਿਤਾਰਦਾ ਗਲ ਸੇਤੀ ਲਾਇਕ।
ਉਹ ਪ੍ਰਭੂ ਕੋਈ ਵੀ ਔਗਣ ਗੁਨਾਹ ਚੇਤੇ ਹੀ ਨਹੀਂ ਕਰਦਾ। ਸਰਗੁਣ ਸਰੂਪ ਵਿੱਚ ਪ੍ਰਤੱਖ ਤੇ ਨਿਰਗੁਣ ਸਰੂਪ ਵਿੱਚ ਅਭੇਦ ਨਿਸ਼ਚੈ ਰੂਪੀ ਕੰਠ ਗਲ ਨਾਲ ਲਾਉਣਾ ਕਰਦਾ ਹੈ। ਮੋਹ ਮੰਗਾ ਸੋਈ ਦੇਵਦਾ ਹਰ ਪਿਤਾ ਸੁਖਦਾਇਕ। ਮੈਂ ਜੋ ਵੀ ਪਦਾਰਥ ਆਪਣੇ ਮੂੰਹੋਂ ਮੰਗਦਾ, ਉਹ ਪ੍ਰਭੂ ਉਹੀ ਬਖਸ਼ਿਸ਼ ਦੇਣਾ ਕਰਦਾ ਹੈ। ਇਸ ਲਈ ਹਰੀ ਪਿਤਾ ਹੀ ਮੈਨੂੰ ਸਾਰੇ ਸੁੱਖ ਦੇਣ ਵਾਲਾ ਹੈ। ਗਿਆਨ ਰਾਸ ਨਾਮ ਧਨ ਸੌ ਪਿਓਨ ਇਸ ਸੌਦੇ ਲਾਇਕ। ਉਸ ਪ੍ਰਭੂ ਨੇ ਮੇਰੇ ਤਾਈਂ ਗਿਆਨ ਰੂਪ ਧਨ ਨਾਮ ਰੂਪੀ ਰਾਸ ਪੂੰਜੀ ਸੌਂਪਣੀ ਕੀਤੀ ਹੈ ਅਤੇ ਮੈਨੂੰ ਇਸ ਸੌਦੇ ਦੇ ਲਾਇਕ ਯੋਗ ਬਣਾਉਣਾ ਕੀਤਾ ਹੈ। ਸਾਂਝੀ ਗੁਰ ਨਾਲ ਬਹਾਲਿਆ ਸਰਬ ਸੁਖ ਪਾਇਕ। ਉਸ ਪ੍ਰਭੂ ਨੇ ਮੇਰੀ ਗੁਰੂ ਨਾਲ ਭਾਈਵਾਲਤਾ ਸਾਂਝ ਪਾ ਕੇ ਮੈਨੂੰ ਆਪਣੇ ਸਰੂਪ ਵਿੱਚ ਬਹਾਲਿਆ, ਇਸਤਤ ਕੀਤਾ ਹੈ। ਭਾਵ ਮੈਂ ਆਪਣਾ ਤਨ ਮਨ ਧਨ ਗੁਰੂ ਨੂੰ ਅਰਪਿਆ ਹੈ ਤੇ ਗੁਰੂ ਨੇ ਮੈਨੂੰ ਸਤਚਿਤ ਆਨੰਦ ਸਰੂਪ ਦਾ ਗਿਆਨ ਬਖਸ਼ ਕੇ ਆਪਣੇ ਪਾਸ ਬਿਠਾ ਲਿਆ ਹੈ। ਹੁਣ ਮੈਂ ਸਾਰੇ ਹੀ ਸੁੱਖ ਪ੍ਰਾਪਤ ਕਰ ਲਏ ਹਨ ਵਾ ਸਾਰੇ ਸੁੱਖ ਮੇਰੇ ਪਾਇਕ ਦਾਸ ਬਣਾ ਦਿੱਤੇ ਹਨ। ਮੈਂ ਨਾਲੋਂ ਕਦੇ ਨ ਵਿਛੜੈ ਹਰ ਪਿਤਾ ਸਭਨਾ ਗੱਲਾਂ ਲਾਇਕ। ਉਹ ਮੇਰਾ ਪਿਆਰਾ ਮੇਰੇ ਨਾਲੋਂ ਕਦਾ ਚਿੱਤ ਵੀ ਵਿਛੜਦਾ ਨਹੀਂ, ਜੋ ਹਰੀ ਸਭ ਦਾ ਪਿਤਾ ਤੇ ਸਾਰੀਆਂ ਗੱਲਾਂ ਕਰਨ ਦੇ ਲਾਇਕ ਯੋਗ ਹੈ। ਸ਼ਲੋਕ ਡੱਕਣੇ ਮਹੱਲਾ ਪੰਜਵਾ। ਨਾਨਕ ਕੱਚੜਿਆ ਸਿਉ ਤੋੜ ਢੂੜ ਸੱਜਣ ਸੰਤ ਪੱਕਿਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਹੇ ਭਾਈ, ਕੱਚੇ ਵਿਸ਼ਿਆਂ ਵਿੱਚ ਲੱਗੇ ਹੋਏ ਪੁਰਖਾਂ ਨਾਲੋਂ ਆਪਣਾ ਸੰਬੰਧ ਤੋੜ ਨਾ ਕਰੋ ਅਤੇ ਨਾਮ ਦੇ ਅਭਿਆਸ ਵਿੱਚ ਪੱਕਿਆ ਪੱਕੇ ਪਰਪੱਕ ਮਿੱਤਰ ਰੂਪ ਸ਼ਾਂਤ ਚਿੱਤ ਸੰਤ ਮਹਾਤਮਾ ਜਨਾਂ ਨੂੰ ਢੂੰਡ ਖੋਜਣਾ ਕਰੋ। ਓਏ ਜੀਵੰਦੇ ਵਿਛੜੈ ਓਏ ਮੋਇਆ ਨ ਜਾਹੀ ਛੋੜ। ਕਿਉਂਕਿ ਓਏ ਭਾਵ ਕੱਚੇ ਪੁਰਖ ਸੰਬੰਧੀ ਆਦਤਾਂ ਜਿਉਂਦਿਆਂ ਹੋਇਆਂ ਹੀ ਵਿਛੜ ਜਾਂਦੇ, ਸਾਥ ਛੱਡ ਜਾਂਦੇ, ਪਰ ਉਹ ਇੱਕ ਹੀ ਉਹ ਨਾਮ ਅਭਿਆਸੀ ਸ਼ਾਂਤ ਚਿੱਤ ਮਹਾਤਮਾ ਮਰਿਆਂ ਨੂੰ ਵੀ ਛੱਡ ਕੇ ਨਹੀਂ ਜਾਂਦੇ ਹਨ। ਭਾਵ ਮਰਿਆਂ ਹੋਇਆਂ ਦਾ ਵੀ ਭਲਾ ਹੀ ਲੋਚਦੇ ਆ। ਸੋ ਜਿਵੇਂ ਭਾਈ ਪੁਰਾਣਾ ਜੀ ਦੀ ਸਾਖੀ ਆਉਂਦੀ ਨਾ ਕਿ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਅਨੰਤ ਸਿੱਖਾਂ ਵਿੱਚੋਂ ਇੱਕ ਭਾਈ ਪੁਰਾਣਾ ਨਾਮ ਦਾ ਸਿੱਖ ਹੋਇਆ। ਇੱਕ ਇਹੋ ਹੀ ਨਾਮ ਦਾ ਸਿੱਖ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਸਮੇਂ ਵਿੱਚ ਵੀ ਹੋਇਆ, ਜੋ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਵੀ ਧਰਮ ਜੰਗਾਂ ਵਿੱਚ ਵੀਰਤਾ ਦਿਖਾਉਂਦਾ ਰਿਹਾ।
ਸੋ ਇੱਥੇ ਜੋ ਸਾਖੀ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਿੱਖ ਭਾਈ ਪੁਰਾਣਾ ਜੀ ਦੀ ਹੈ। ਇਹ ਸਿੱਖ ਗੁਰੂ ਨਾਨਕ ਦੇਵ ਜੀ ਦੇ ਮਿਲਾਪ ਤੋਂ ਪਹਿਲਾਂ ਇੱਕ ਰੱਜਿਆ ਪੁੱਜਿਆ ਸ਼ਾਹੂਕਾਰ ਸੀ। ਹਰ ਸਮੇਂ ਮਾਇਆ ਦੀ ਦੌੜ ਵਿੱਚ ਲੱਗਾ ਰਹਿੰਦਾ। ਅਚਾਨਕ ਇਸ ਦੇ ਪੂਰਬਲੇ ਸ੍ਰੇਸ਼ਟ ਕਰਮ ਜਾਗੇ ਤੇ ਗੁਰੂ ਨਾਨਕ ਦੇਵ ਜੀ ਦੀ ਸ਼ਰਨ ਵਿੱਚ ਆਇਆ ਅਤੇ ਗੁਰਾਂ ਦੀ ਕਿਰਪਾ ਦੁਆਰਾ ਇਸ ਦਾ ਮਾਇਆ ਦਾ ਪਰਦਾ ਦੂਰ ਹੋ ਗਿਆ। ਗੁਰਾਂ ਦਾ ਉਪਦੇਸ਼ ਸੁਣ ਕੇ ਇਸ ਨੂੰ ਪਰਲੋਕ ਦਾ ਭੈ ਪ੍ਰਤੀਤ ਹੋਣ ਲੱਗਾ। ਇਸ ਨੇ ਗੁਰਾਂ ਦੇ ਚਰਨ ਪਕੜ ਕੇ ਬੇਨਤੀ ਕੀਤੀ, ਮੈਨੂੰ ਪਰਲੋਕ ਤੋਂ।
Your message to Jagga says, Guru Nanak.
ਸੋ ਕਹਿਣ ਲੱਗਾ, ਮਹਾਰਾਜ ਮੇਰਾ ਵੀ ਭਲਾ ਕਿਵੇਂ ਹੋਵੇ? ਸਤਿਗੁਰਾਂ ਨੇ ਕਿਹਾ ਕਿ ਜਿਹੜੀ ਮਾਇਆ ਤੂੰ ਪਾਪਾਂ ਨਾਲ ਇਕੱਠੀ ਕੀਤੀ ਉਹ ਸਭ ਗਰੀਬਾਂ ਵਿੱਚ ਲੁਟਾ ਦੇ, ਵੰਡ ਦੇ। ਤੇਰੀ ਧਰਮ ਕਿਰਤ ਮਾਇਆ ਦੇ ਅਸੀਂ ਜਾਮਨ ਹੋਵਾਂਗੇ। ਉਸ ਨੇ ਗੁਰੂ ਜੀ ਦਾ ਬਚਨ ਮੰਨ ਕੇ ਸਾਰੀ ਦੌਲਤ ਗਰੀਬਾਂ ਵਿੱਚ ਵੰਡ ਦਿੱਤੀ। ਪਰਿਵਾਰ ਨਾਰਾਜ਼ ਹੋ ਕੇ ਇਸ ਦਾ ਸਾਥ ਛੱਡ ਗਿਆ। ਗੁਰੂ ਜੀ ਇਸ ਨੂੰ ਪਰਮ ਪਦਵੀ ਦੇ ਕੇ ਅੱਗੇ ਚਲੇ ਗਏ। ਗੁਰੂ ਜੀ ਦੇ ਹੁਕਮ ਅਨੁਸਾਰ ਧਰਮ ਕਿਰਤ ਕਰਨੀ, ਵੰਡ ਛਕਣਾ ਤੇ ਹਰ ਸਮੇਂ ਸਿਮਰਨ ਕਰਦੇ ਰਹਿਣਾ। ਇਹਨਾਂ ਬਚਨਾਂ ਨੂੰ ਕਮਾ ਕੇ ਥੋੜ੍ਹੇ ਸਮੇਂ ਵਿੱਚ ਆਨੰਦ ਆਉਣ ਲੱਗਾ। ਭਾਈ ਪੁਰਾਣਾ ਜੀ ਨੇ ਆਪਣੀ ਜ਼ਿੰਦਗੀ ਵਿੱਚ ਇੱਕ ਨਿਯਮ ਬਣਾਉਣਾ ਕੀਤਾ ਕਿ ਕਿਰਤ ਦੇ ਨਾਲ ਨਾਲ ਪਰਮੇਸ਼ਰ ਦੀ ਸਿਫਤ ਕਰਨੀ ਜਾਂ ਸੁਣਨੀ ਵੀ ਜ਼ਰੂਰੀ ਹੈ। ਇਸ ਲਈ ਭਾਈ ਪੁਰਾਣਾ ਜੀ ਜਿੱਥੇ ਵੀ ਕਿਰਤ ਕਰਨ ਲਈ ਜਾਂਦੇ, ਉੱਥੇ ਪਰਮੇਸ਼ਰ ਦੀ ਸਿਫਤ ਕਿਸੇ ਕੋਲੋਂ ਸੁਣਦੇ ਜਾਂ ਆਪ ਕਰਦੇ ਰਹਿੰਦੇ। ਸੋ ਇਸੇ ਤਰ੍ਹਾਂ ਦੱਸਿਆ ਕਿ ਵੇਖੋ, ਜਦੋਂ ਉਹਨੇ ਧਨ ਦੌਲਤ ਗਰੀਬਾਂ 'ਚ ਵੰਡ ਦਿੱਤਾ ਤੇ ਜਿਹੜਾ ਕਹਿੰਦਾ ਸੀ ਮੇਰੀ ਘਰਵਾਲੀ, ਮੇਰੇ ਬੱਚੇ, ਉਹ ਸਾਥ ਛੱਡ ਗਏ। ਇਹ ਧਨ ਕਰਕੇ ਸਭ ਨਾਲ ਹਨ। ਜਿੰਨਾ ਚਿਰ ਸੁੱਖ ਹੈ, ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨ ਆਵਤ ਨੇਰੈ। ਮਹੱਲਾ ਪੰਜਵਾ। ਨਾਨਕ ਬਿਜਲੀਆਂ ਚਮਕਨ, ਘੁਰਨ ਘਟਾ ਅਤ ਕਾਲੀਆ, ਬਰਸਨ ਮੇਘ ਅਪਾਰ, ਨਾਨਕ ਸੰਗਮ ਪਿਰੀ ਸੋਹੰਦੀਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਜਿਵੇਂ ਸਾਵਨ ਦੇ ਮਹੀਨੇ ਵਿੱਚ ਬਿਜਲੀਆਂ ਚਮਕਨ ਚਮਕਦੀਆਂ ਹਨ, ਅਤਿਅੰਤ ਹੀ ਕਾਲੀਆਂ ਘਟਾਵਾਂ ਘੁਰਨ ਹੁੰਦਾ ਗਰਜਦੀਆਂ ਹਨ, ਅਪਾਰ ਬਹੁਤ ਸਾਰੇ ਬੱਦਲ ਮੇਘ ਵਰਸਦੇ ਹਨ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਐਸੇ ਮਹੀਨੇ ਅੰਦਰ ਜਿਹੜੀਆਂ ਇਸਤਰੀਆਂ ਆਪਣੇ ਪਿਰ ਪਿਆਰੇ ਪਤੀ ਦੇ ਸੰਗਮ ਮਿਲਾਪ ਵਿੱਚ ਰਤੀਆਂ ਹੋਈਆਂ, ਉਹ ਸੁਹੰਦੀਆਂ ਭਾਵ ਸ਼ੋਭਨੀਕ ਹੁੰਦੀਆਂ ਹਨ। ਮਹੱਲਾ ਪੰਜਵਾ। ਜਲ ਥਲ ਨੀਰ ਭਰੇ ਸੀਤਲ ਪਵਨ ਝੁਲਾਰ ਦੇ। ਵਰਖਾ ਰੁੱਤ ਵਿੱਚ ਪਾਣੀ ਵਾਲੇ ਥਾਂ ਟੋਏ ਟਿੱਬੇ, ਖੁਸ਼ਕ ਥਾਂ ਆਦਿ ਨੀਰ ਪਾਣੀ ਨਾਲ ਭਰੇ ਪਏ ਹੋਣ ਅਤੇ ਠੰਡੀ ਪਵਨ ਹਵਾ ਝੁਲਾਰਦੇ ਹੁਲਾਰੇ ਦੇ ਰਹੀ ਹੋਵੇ। ਸੇਜੜੀਆ ਸੋ ਇਨ ਹੀਰੇ ਲਾਲ ਜੜੰਦੀਆ। ਸੋ ਇਨ ਭਾਵ ਸੋਨੇ ਦੀਆਂ ਸੇਜੜੀਆਂ, ਸੇਜਾ ਵਿੱਚ ਹੀਰੇ ਲਾਲ ਆਦਿ ਜੜੰਦੀਆਂ ਜੜੇ ਹੋਏ ਹੋਣ। ਸੁਬਰ ਕੱਪੜ ਭੋਗ ਨਾਨਕ ਪਿਰੀ ਵਿਹੂਣੀ ਤਤੀਆ।
ਸੁਭਰ ਸੁੰਦਰ ਕੱਪੜ ਬਸਤਰ ਪਹਿਨੇ ਹੋਣ, ਅਨੇਕਾਂ ਪਦਾਰਥ ਭੋਗਣ ਵਾਸਤੇ ਹੋਣ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਇੰਨਾ ਕੁਝ ਹੁੰਦੇ ਹੋਇਆਂ ਜੇਕਰ ਇਸਤਰੀਆਂ ਪਤੀ ਦੀ ਪ੍ਰਾਪਤੀ ਤੋਂ ਵਿਹੂਣੀ ਬਿਨਾਂ ਹਨ ਤਾਂ ਉਹ ਤੱਤੀਆਂ ਤਪਦੀਆਂ ਹੀ ਰਹਿੰਦੀਆਂ ਹਨ। ਪੌੜੀ। ਕਾਰਨ ਕਰਤੈ ਜੋ ਕੀਆ ਸੋਈ ਹੈ ਕਰਣਾ। ਹੇ ਭਾਈ, ਕਰਤਾ ਪੁਰਖ ਨੇ ਜਿਹੜਾ ਵੀ ਕਾਰਨ ਕਰਾਉਣਾ ਕੀਤਾ ਹੈ ਉਹੀ ਸਭ ਜੀਵ ਕਰਨਾ ਕਰਦੇ। ਜੇ ਸੋ ਧਾਵੈ ਪ੍ਰਾਣੀਆਂ ਪਾਵੈ ਧੁਰ ਲਹਿਣਾ। ਹੇ ਪ੍ਰਾਣੀਆਂ, ਪ੍ਰਾਣਾ ਧਾਰੀ ਜੀਵ, ਜੇਕਰ ਤੂੰ ਪਦਾਰਥਾਂ ਮਾਇਆ ਦੇ ਪਿੱਛੇ ਸੈਂਕੜੇ ਵਾਰ ਦੌੜਦਾ ਰਹੇ ਤਾਂ ਵੀ ਉਹ ਹੀ ਪਾਉਣਾ ਕਰੇਗਾ ਜੋ ਧੁਰ ਦਰਗਾਹ ਤੋਂ ਪ੍ਰਾਪਤ ਹੋਣਾ ਤੈਨੂੰ ਲਿਖਿਆ ਹੋਇਆ। ਬਿਨ ਕਰਮਾ ਕਿਛੂ ਨ ਲੱਭਈ ਜੇ ਫਿਰਹਿ ਸਭ ਧਰਣਾ। ਜੇਕਰ ਸਾਰੀ ਧਰਤੀ ਤੇ ਫਿਰਦਾ ਰਹੇ ਤਾਂ ਵੀ ਸਤਿਗੁਰਾਂ ਦੀ ਕਰਮਾ ਕਿਰਪਾ ਵਾ ਨਿਸ਼ਕਾਮ ਕਰਮਾਂ ਤੋਂ ਬਗੈਰ ਤੈਨੂੰ ਕੁਝ ਵੀ ਲੱਭਣਾ ਪ੍ਰਾਪਤ ਨਹੀਂ ਹੋਣਾ। ਗੁਰ ਮਿਲ ਭਉ ਗੋਵਿੰਦ ਕਾ ਭੈ ਡਰ ਦੂਰ ਕਰਨਾ। ਜਿਸ ਨੇ ਵੀ ਗੁਰਾਂ ਨਾਲ ਮਿਲ ਕੇ ਮਿਲ ਕਰਕੇ ਪਰਮੇਸ਼ਰ ਦਾ ਗੋਬਿੰਦ ਦਾ ਭਉ ਡਰ ਧਾਰਨ ਕੀਤਾ, ਉਸ ਨੇ ਜਮਾਂ ਦਾ ਭੈ ਤੇ ਪਰਲੋਕ ਵਿਕਾਰਾਂ ਦਾ ਡਰ ਦੂਰ ਕਰਨਾ ਕੀਤਾ ਹੈ। ਭੈ ਤੇ ਬੈਰਾਗ ਊਪਜੈ ਹਰ ਖੋਜਤ ਫਿਰਣਾ। ਵਾਹਿਗੁਰੂ ਦੇ ਡਰ ਧਾਰਨ ਤੋਂ ਸੰਸਾਰ ਵੱਲੋਂ ਉਪਰਾਮਤਾ ਪੈਦਾ ਹੁੰਦੀ ਅਤੇ ਮਨੁੱਖ ਪਰਮੇਸ਼ਰ ਨੂੰ ਸੰਤਾਂ ਭਗਤਾਂ ਦੀ ਸੰਗਤ ਦੁਆਰਾ ਖੋਜਣਾ ਲੱਭਣਾ ਲੱਭਦਾ ਫਿਰਦਾ ਹੈ। ਖੋਜਤ ਖੋਜਤ ਸਹਿਜ ਉਪਜਿਆ ਫਿਰ ਜਨਮ ਨ ਮਰਣਾ। ਫਿਰ ਕਹਿੰਦੇ ਹਰੀ ਨੂੰ ਸੰਤਾਂ ਮਹਾਤਮਾ ਦੀ ਸੰਗਤ ਦੁਆਰਾ ਖੋਜਤ ਖੋਜਤ ਲੱਭਦਿਆਂ ਲੱਭਦਿਆਂ ਜਦੋਂ ਗਿਆਨ ਸਹਿਜ ਉਪਜਿਆ ਪ੍ਰਗਟ ਹੋਇਆ ਤਦੋਂ ਜੰਮਣਾ ਮਰਨਾ ਨਹੀਂ ਹੁੰਦਾ। ਹਿਆਇ ਕਮਾਇ ਧਿਆਇਆ ਪਾਇਆ ਸਾਧ ਸਰਣਾ। ਜਿਸ ਨੇ ਆਪਣੇ ਆਪ ਨੂੰ ਸ੍ਰੇਸ਼ਟ ਮਹਾਤਮਾ ਜਨਾਂ ਦੀ ਸਰਣਾ ਓਟ ਵਿੱਚ ਪਾਉਣਾ ਕੀਤਾ, ਉਸ ਨੇ ਆਪਣੇ ਹਿਆਏ ਹਿਰਦੇ ਵਿੱਚ ਆਰਾਧਨਾ ਭਾਵ ਮੰਨਣ ਕੀਤਾ ਹੈ। ਫਿਰ ਕਮਾਏ ਕਮਾਉਣਾ ਭਾਵ ਨਿਧਿਆਸਣ ਕੀਤਾ ਹੈ। ਬੋਹਿਥ ਨਾਨਕ ਦੇਵ ਗੁਰ ਜਿਸ ਹਰ ਚੜਾਏ ਤਿਸ ਭਉਜਲ ਤਰਣਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਸ ਕਲਯੁਗ ਵਿੱਚ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਬੋਹਿਥ ਜਹਾਜ਼ ਰੂਪ ਹਨ। ਜਿਸ ਮਨੁੱਖ ਨੂੰ ਪਰਮੇਸ਼ਰ ਇਸ ਜਹਾਜ਼ ਉੱਪਰ ਚੜ੍ਹਾਉਣਾ ਭਾਵ ਗੁਰੂ ਨਾਲ ਮੇਲਦਾ, ਉਸ ਨੇ ਭੌਜਲ ਸੰਸਾਰ ਸਮੁੰਦਰ ਤੋਂ ਤਰਨਾ ਕੀਤਾ ਹੈ। ਵਾਹਿਗੁਰੂ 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 ਵਾਹਿਗੁਰੂ।
Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।